Punjab ਵਿੱਚ ਗਰੀਬ, ਬੇਸਹਾਰਾ ਅਤੇ ਵਿਧਵਾ ਔਰਤਾਂ ਨੂੰ ਘਰ ਵਿੱਚ ਰਾਸ਼ਨ ਅਤੇ ਰੋਜ਼ਾਨਾ ਖਾਣ ਪੀਣ ਦਾ ਸਮਾਨ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਪਟਿਆਲਾ ਦੀ ਤੋਬਾਵਾਲਪੁਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਗਰੀਬ ਵਿਧਵਾਵਾਂ ਅਤੇ ਬੇਸਹਾਰਾ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਣ ਦਾ ਫਰਜ਼ ਪਿਛਲੇ ਲੰਬੇ ਸਮੇਂ ਤੋਂ ਨਿਭਾਇਆ ਜਾ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਫਾਊਂਡੇਸ਼ਨ ਦੇ ਮੁਖੀ ਤੋਬਾਵਾਲਪੁਰ ਵੈਲਫੇਅਰ ਫਾਊਂਡੇਸ਼ਨ ਨੇ ਕਿਹਾ ਕਿ ਤੋਬਾਵਾਲਪੁਰ ਵੈਲਫੇਅਰ ਫਾਊਂਡੇਸ਼ਨ ਪਿਛਲੇ ਕਾਫੀ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ ਅਤੇ ਬਹੁਤ ਸਾਰੇ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਵਾ ਰਹੀ ਹੈ। Punjab ਵਿੱਚ ਗਰੀਬ, ਬੇਸਹਾਰਾ ਅਤੇ ਵਿਧਵਾ ਔਰਤਾਂ ਜਿਹੜੀਆਂ ਨੇ, ਉਹਨਾਂ ਦੇ ਲਈ ਇੱਥੇ ਰਾਸ਼ਨ ਦੀ ਸਹੂਲਤ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵੈਲਫੇਅਰ ਫਾਊਂਡੇਸ਼ਨ ਬਹਾਵਲਪੁਰ ਦੇ ਮੁਖੀ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਗਰੀਬ ਵਿਧਵਾਵਾਂ ਅਤੇ ਬੇਸਹਾਰਾ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਣ ਦਾ ਇਹ ਸਾਡਾ ਫਰਜ਼ ਅਸੀਂ ਹਮੇਸ਼ਾ ਤੋਂ ਨਿਭਾਉਂਦੇ ਆ ਰਹੇ ਹਾਂ ਅਤੇ ਵੈਲਫੇਅਰ ਫਾਊਂਡੇਸ਼ਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ ਅਤੇ ਇਸੇ ਮੁਹਿੰਮ ਦੇ ਚੱਲਦਿਆਂ ਤ੍ਰਿਪੜੀ ਪਟਿਆਲਾ ਵਿਖੇ ਪਾਰਕ ਬਣਾਇਆ ਗਿਆ ਹੈ, ਜੋ ਕਿ ਲੰਬੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਨੇ।
ਦਿਨੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਤਨਾ ਰਾਸ਼ਨ ਵੰਡ ਸਮਾਗਮ ਕਰੇ?
ਅੱਜ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਾ ਜਿਹੜਾ 36ਵਾਂ ਰਾਸ਼ਨ ਵੰਡ ਸਮਾਰੋਹ ਸੀ, ਜਿਹੜੀ ਕਿ ਸਭ ਰਾਸ਼ਨ ਵੰਡ ਦੀ ਜਿਹੜੀ ਸੇਵਾ ਹੈਗੀ ਹੈ, ਜਿਹੜੀ ਸ਼੍ਰੀ ਰਿੱਕੀ ਬੁੱਟਰ ਜੀ USA ਤੇ ਸ਼੍ਰੀ ਕਰਨ ਕੁਮਾਰ ਜੀ ਸ਼ੇਰੂ ਜੀ ਨੇ ਕੀਤੀ ਹੈ ਤੇ ਸ਼੍ਰੀ ਹਿਮਾਂਸ਼ੂ ਜੀ ਗੇਰਾ ਜੀ ਵੈਸਟ ਇੰਡੀਜ਼ ਤੋਂ ਉਹਨਾਂ ਨੇ ਕੀਤੀ ਹੈ। ਤੇ ਅੱਜ ਬਹਾਵਲਪੁਰੀ ਬਰਾਦਰੀ ਦੇ 50 ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਤੇ ਸਾਡੀ ਸੰਸਥਾ ਜਿਹੜੀ ਹੈ ਪਿਛਲੇ 7-8 ਸਾਲਾਂ ਤੋਂ ਇਹ ਆਪਣੀ ਬਰਾਦਰੀ ਵਾਸਤੇ ਸੇਵਾ ਕਰਦੀ ਆ ਰਹੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਕਈ ਕਹਿੰਦੇ ਅਕਸਰ ਕਿ ਕਈ ਬੱਚੇ ਅਜੇ ਮਾਂ ਪਿਓ ਕਮਾ ਕੇ ਦਿੰਦੇ ਆ, ਲੇਕਿਨ ਉਹਨਾਂ ਨੂੰ ਪਾਲਦੇ ਨਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ, ਜਿਹੜੀ ਮਾਂ-ਬਾਪ ਤੋਂ ਉੱਤੇ ਤਾਂ ਕੋਈ ਵੀ ਨਹੀਂ ਹੁੰਦਾ ਜੀ। ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕੀਤੀ ਹੈ, ਸਮਝ ਲਓ ਸਭ ਕੁਛ ਉਹਨੇ ਪਾ ਲਿਆ ਜੀ। ਬਾਕੀ ਜਿਹੜੀ ਹੈ ਸਾਡੀ ਸੰਸਥਾ ਆਪਣੀ ਬਜ਼ੁਰਗ ਜਿਹੜੀ ਲੇਡੀ, ਜਿਹੜੀ ਵਿਡੋ ਹੈ, ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈ, ਉਹਨਾਂ ਨੂੰ ਰਾਸ਼ਨ ਦੇ ਕੇ ਥੋੜ੍ਹਾ ਜਿਹਾ ਆਪਣਾ ਸਹਿਯੋਗ ਦਿੰਦੀ ਆ ਰਹੀ ਹੈ।
ਹਾਂ ਸਰ, ਕੀ ਕਹੋਗੇ, ਅੱਜ ਰਾਸ਼ਨ ਦਾ ਵੰਡ ਹੋ ਰਿਹਾ ਹੈ, 36ਵਾਂ ਹੈ, ਬਹਾਵਲਪੁਰੀਆ ਵੈਲਫੇਅਰ ਫੈਡਰੇਸ਼ਨ ਵਧੀਆ ਕੰਮ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਮੇਰੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ, ਚਾਹੇ ਉਹ Punjab ਹੈ ਤੇ ਚਾਹੇ ਉਹ ਅਮਰੀਕਾ ਹੈ ਤੇ ਚਾਹੇ ਉਹ ਆਸਟ੍ਰੇਲੀਆ, ਜਿੱਥੇ ਜਿੱਥੇ ਮੇਰੀ ਬਰਾਦਰੀ ਦੇ ਲੋਕ ਵਸਦੇ ਨੇ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਰਾਮ ਰਾਮ। ਤੇ ਮੈਨੂੰ ਬੜਾ ਵਧੀਆ ਲੱਗਿਆ ਪੂਰੇ 14 ਸਾਲਾਂ ਬਾਅਦ ਇੱਥੇ ਆ ਕੇ, ਆਪਣੀ ਬਰਾਦਰੀ ਨੂੰ ਦੇਖ ਕੇ, ਆਪਣੀ ਬਰਾਦਰੀ ਦੇ ਕੰਮ ਦੇਖ ਕੇ ਦਿਲ ਨੂੰ ਬਹੁਤ ਖੁਸ਼ੀ ਹੋਈ ਹੈ। ਤੁਹਾਨੂੰ ਵੀ ਇੱਦਾਂ ਹੀ ਹੋਣੀ ਚਾਹੀਦੀ ਹੈ ਕਿ ਜਿਹੜੇ ਵੀ ਮੇਰੇ ਭਰਾ ਭੈਣਾਂ, ਜਿੰਨੇ ਵੀ ਮੇਰੇ ਲੋਕ ਪ੍ਰਦੇਸ਼ਾਂ ਦੇ ਵਿੱਚ ਰਹਿੰਦੇ ਹਨ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ, ਕਿ ਉਹ ਇੱਦਾਂ ਹੀ ਆਪਣੀ ਬਰਾਦਰੀ ਦੇ ਨਾਲ ਜੁੜਨ ਤੇ ਜੋ ਸਾਡੀ ਬਰਾਦਰੀ ਅੱਜ ਵਧੀਆ ਕਾਰਜ ਕਰ ਰਹੀ ਹੈ, ਗਰੀਬਾਂ ਦੀ ਮਦਦ ਕਰਨਾ ਇਹ ਸਾਡੀ ਫਾਊਂਡੇਸ਼ਨ ਹੈ, ਬਾਵਲਪੁਰੀ ਫਾਊਂਡੇਸ਼ਨ। ਸਾਡੇ ਚਾਵਲਾ ਜੀ ਬਹੁਤ ਹੀ ਬਰਾਦਰੀ ਦਾ ਧਿਆਨ ਰੱਖ ਰਹੇ ਹਨ ਤੇ ਮੈਂ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਲੋਕ ਇਸ ਦੇ ਵਿੱਚ ਹਿੱਸਾ ਬਣਾਉਂਦੇ ਰਹਿਣ ਤੇ ਸਾਡੀ ਬਰਾਦਰੀ ਨੂੰ, ਸਾਡੇ ਲੋਕਾਂ ਨੂੰ ਤਰੱਕੀ ਦੇ ਰਾਹ ਤੇ ਬਖਸ਼ਣ।
ਸਰ, ਕਹਿੰਦੇ ਯੋਗਦਾਨ ਯੰਗ ਦਾ ਬਹੁਤ ਜ਼ਿਆਦਾ ਹੁੰਦਾ ਹੈ। ਤੁਸੀਂ ਵੀ ਆਏ ਹੋ ਬਾਹਰੋਂ, ਸਪੈਸ਼ਲ ਇਹਦੇ ਵਾਸਤੇ ਆਏ ਹੋ, ਤੁਸੀਂ ਵੀ ਕਰੋ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਜਿੰਨੇ ਵੀ ਮੇਰੇ ਦੋਸਤ, ਜਿੰਨੇ ਵੀ ਮੇਰੇ ਭੈਣਾਂ, ਜਿੰਨੇ ਵੀ ਮੇਰੇ ਭਰਾ, ਜਿੰਨੇ ਵੀ ਮੇਰੇ ਬਜ਼ੁਰਗ ਬਾਹਰ ਰਹਿੰਦੇ ਹਨ, ਉਹਨਾਂ ਵਾਸਤੇ ਜਿਹੜਾ 100 200 ਡਾਲਰ ਜਿਹੜੀ ਹੈ ਕੋਈ ਵੱਡੀ ਗੱਲ ਅਹਿਮੀਅਤ ਨਹੀਂ ਰੱਖਦਾ ਤੇ ਮੈਂ ਕਹਿੰਦਾ ਉਹ ਐਦਾਂ ਹੀ ਚਾਵਲਾ ਜੀ ਨਾਲ ਜੁੜਨ, ਆਪਣੀ ਬਰਾਦਰੀ ਨਾਲ ਜੁੜਨ। ਜਿੱਦਾਂ ਕਿ ਲੋਕਾਂ ਦੀਆਂ ਬਰਾਦਰੀਆਂ ਦੇ ਵਿੱਚ ਹੁੰਦਾ ਕਿ ਉਹ ਆਪਣੀ ਕੌਮ ਨੂੰ ਬਹੁਤ ਉੱਪਰ ਲੈ ਕੇ ਜਾਂਦੇ ਹਨ ਤੇ ਮੈਂ ਇਹੀ ਉਮੀਦ ਕਰਦਾ ਹਾਂ ਜਿੰਨੇ ਵੀ ਮੇਰੇ ਲੋਕ ਵਿਦੇਸ਼ਾਂ ਵਿੱਚ ਰਹਿੰਦੇ ਹਨ, ਆਪਣੇ ਚਾਵਲਾ ਜੀ ਨਾਲ ਸੰਪਰਕ ਕਰਨ, ਇਹਨਾਂ ਨੂੰ ਡੋਨੇਸ਼ਨ ਭੇਜਣ, ਇਹ ਅੱਗੇ ਆਪਣੀ ਬਹਾਵਲਪੁਰੀ ਦਾ ਨਾਮ ਉੱਪਰ ਲੈ ਕੇ ਜਾਣਗੇ। Thank you ਜੀ।
ਹਾਂਜੀ ਸਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਇੱਥੇ ਵੀ ਆਏ ਪਏ ਹੋ, ਇਹਨਾਂ ਨੂੰ ਰਾਸ਼ਨ ਵੰਡ ਰਹੇ ਬੋਲਪੁਰੀਆ ਵੈਲਫੇਅਰ ਫਾਊਂਡੇਸ਼ਨ ਵੱਲੋਂ, ਕੀ ਕਹਿੰਦੇ ਹੋ ਇਹਨਾਂ ਦੇ?
ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਪਿਛਲੇ 5-7 ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ, ਜਿਵੇਂ ਕਿ ਜ਼ਰੂਰਤਮੰਦ ਨੂੰ ਰਾਸ਼ਨ ਵੰਡਣਾ, ਗਰੀਬ ਬੱਚਿਆਂ ਨੂੰ ਫੀਸਾਂ ਵਗੈਰਾ ਭਰਨੀਆਂ ਤੇ ਇਹਦਾ ਮੇਨ ਕੰਮ ਹੈ ਤ੍ਰਿਪੜੀ ਪਾਰਕ ਦੀ ਸਾਰੀ ਮੇਨਟੇਨੈਂਸ ਦਾ ਜਿੰਮਾ ਇਹਨਾਂ ਦੇ ਹੈਗਾ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਅੱਜ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਵੱਲੋਂ 36ਵਾਂ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ। ਜਿਹੜੀ ਅੱਜ ਰਾਸ਼ਨ ਦੀ ਜਿਹੜੀ ਮਦਦ ਹੈ ਫਾਊਂਡੇਸ਼ਨ ਨੂੰ ਸਾਡੇ ਰਿੱਕੀ ਭੁੱਟੋ ਜੀ, ਕਰਨ ਜੀ ਤੇ ਹਿਮਾਂਸ਼ੂ ਗੇਰਾ ਜੀ, ਉਹਨਾਂ ਵੱਲੋਂ ਕੀਤੀ ਗਈ ਹੈ ਤੇ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਬਹੁਤ ਹੀ ਮਤਲਬ ਕਿ ਬਾਵਲਪੁਰ ਆਬਾਦੀ ਦੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਇਸੇ ਤਰ੍ਹਾਂ ਹੀ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਸਮਾਜ ਸੇਵਾ ਦੇ ਕੰਮ ਕਰਦੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਸਰ?
ਲੋਕਾਂ ਨੂੰ ਮੈਸੇਜ ਹੈ ਜੀ ਆਪਣਾ, ਕਿਸ ਪਰਪਸ ਦੇ ਪੁੱਛਦੇ ਹੋ?
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।